ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਪੰਜਵਾਂ, ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪਾਸ ਬੇਨੰਤੀਆਂ, ਮਿਲੈ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਸਤਿਗੁਰ ਪਾਸ ਬੇਨੰਤੀਆਂ, ਮਿਲੈ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਰਹਾਉ। ਸੱਚ ਤੇਰੀ ਸਮਗਰੀ, ਸੱਚ ਤੇਰਾ ਦਰਬਾਰਾ। ਸੱਚ ਤੇਰੇ ਖਾਜੀਨਿਆਂ, ਸੱਚ ਤੇਰਾ ਪਾਸਾਰਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹਉ ਕੁਰਬਾਣੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੜੀ ਰਹਿਮਤ ਕਿਰਪਾ ਸਾਡੇ ਤੇ। ਸਤਿਗੁਰੂ ਜੀ ਆਪਣੇ ਗੁਰਸਿੱਖਾਂ ਨੂੰ ਇੰਨਾ ਪਿਆਰ ਕਰਦੇ ਹਨ ਕਿ ਉਹ ਅੰਮ੍ਰਿਤ ਵੇਲੇ ਉਦਮ ਬਖਸ਼ਦੇ ਆ ਜਾਗਣ ਦਾ, ਇਸ਼ਨਾਨ ਕਰਨ ਦਾ, ਬਾਣੀ ਪੜ੍ਹਨ ਦਾ, ਤੇ ਫਿਰ ਤਰਸ ਕਰਕੇ ਨਾ ਸਾਨੂੰ ਆਪਣੀ ਗੋਦ ਵਿੱਚ ਬਿਠਾ ਕੇ ਸਮਝਾਉਂਦੇ ਨੇ ਕਿ ਅੱਜ ਗੁਰਸਿੱਖੋ ਇਸ ਤਰ੍ਹਾਂ ਦਾ ਜੀਵਨ ਬਤੀਤ ਕਰਨਾ ਹੈ।
ਅੱਜ ਦੇ ਜਿਹੜਾ ਉਪਦੇਸ਼ ਹੈ ਸਤਿਗੁਰੂ ਜੀ ਦਾ, ਉਹਦੇ ਵਿੱਚ ਇੱਕ ਤਰਲਾ ਹੈ, ਇੱਕ ਬੇਨਤੀ ਹੈ, ਨਿਮਰਤਾ ਸਹਿਤ। ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਬੇਨਤੀ ਕਰਨੀ। ਸਤਿਗੁਰ ਪਾਸ ਬੇਨੰਤੀਆਂ ਮਿਲੇ ਨਾਮ ਆਧਾਰਾ। ਪਾਤਸ਼ਾਹ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਤੁਸੀਂ ਕਿਰਪਾ ਕਰੋ, ਮੈਨੂੰ ਨਾਮ ਦਾ ਆਸਰਾ ਮਿਲ ਜਾਵੇ। ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰ। ਜੇ ਕਹਿੰਦੇ ਤਰੁੱਠ ਪਿਆ ਨਾ ਸੱਚਾ ਪਾਤਸ਼ਾਹ, ਜੇ ਉਹਨੇ ਕਿਰਪਾ ਕਰ ਦਿੱਤੀ ਤੇ ਸੰਸਾਰ ਦੇ ਸਾਰੇ ਤਿੰਨੇ ਤਾਪ ਨਿਵਰਤ ਹੋ ਸਕਦੇ। ਫਿਰ ਇਹਦੇ ਰਹਾਉ ਵਾਲੀ ਪੰਕਤੀ ਇੱਕ ਹੋਰ ਹੈ। ਉਹ ਕਹਿੰਦੇ ਤੂੰ ਸੰਤਾਂ ਦੀ ਓਟ ਹੈ, ਭਗਤਾਂ ਦਾ ਤੂੰ ਆਸਰਾ ਹੈ, ਤੇ ਸੱਚਾ ਸਿਰਜਣਹਾਰ ਤੂੰ ਹੈ, ਅਕਾਲ ਪੁਰਖ ਵਾਹਿਗੁਰੂ, ਸ੍ਰਿਸ਼ਟੀ ਨੂੰ ਸਿਰਜਣ ਵਾਲਾ ਵੀ ਤੂੰ ਹੈ। ਅਖੀਰਲੀਆਂ ਪੰਕਤੀਆਂ ਵਿੱਚ ਕਿਹਾ, ਪਾਤਸ਼ਾਹ ਜੀ ਕਿਰਪਾ ਕਰ ਦਿਓ, ਜੇ ਤੁਹਾਡੀ ਕਿਰਪਾ ਹੋ ਜੇ ਨਾ ਤੇ ਪਰਮੇਸ਼ਰ ਨਾਲ ਮਿਲਾਪ ਹੋ ਜਾਵੇ, ਬੰਦਗੀ ਦੇ ਰਾਹੀਂ, ਸਤਸੰਗਤ ਦੇ ਰਾਹੀਂ। ਇੱਕ ਵਾਰ ਨਾ ਇੱਕ ਸਾਧੂ ਬੈਠਾ ਹੈ ਤੇ ਬੜਾ ਖੁਸ਼ ਹੈ, ਤੇ ਰਾਜਾ ਕੋਲ ਜਾ ਕੇ ਕਹਿਣ ਲੱਗਿਆ ਵੀ ਸਾਧੂ ਜੀ ਨੂੰ ਇੱਕ ਗੱਲ ਦੱਸ ਕੇ ਜਾਇਓ ਵੀ ਤੁਹਾਡੇ ਖੁਸ਼ ਰਹਿਣ ਦੇ ਪਿੱਛੇ ਕਾਰਨ ਕੀ ਹੈ, ਤੁਸੀਂ ਸਦਾ ਖੁਸ਼ ਰਹਿੰਦੇ ਹੋ। ਔਰ ਜਦੋਂ ਇੰਨੀ ਗੱਲ ਸੁਣੀ ਤੇ ਸਾਧੂ ਕਹਿਣ ਲੱਗੇ ਤਾਂ ਕੋਈ ਵੱਡੀ ਗੱਲ ਨਹੀਂ, ਆਓ ਤੁਹਾਨੂੰ ਵੀ ਸਿਖਾ ਦਿੰਦੇ। ਉਹਨੇ ਹੱਥ ਫੜਿਆ ਰਾਜੇ ਦਾ ਤੇ ਰਾਜੇ ਦੇ ਬਗੀਚੇ ਵਿੱਚ ਲੈ ਗਿਆ। ਉਹਨੇ ਸਾਰੇ ਬਗੀਚੇ 'ਚ ਗੇੜਾ ਕੱਢਿਆ। ਰਾਜਨ, ਆਹ ਦੇਖੋ ਕਿੰਨੇ ਸੋਹਣੇ ਫੁੱਲ ਖਿੜੇ ਆ, ਉਹ ਦੇਖੋ ਕਿੰਨੇ ਸੋਹਣੇ ਫੁੱਲ ਖਿੜੇ ਆ, ਆਹ ਦੇਖੋ ਕਿੰਨੇ ਸੋਹਣੇ ਫੁੱਲ ਖਿੜੇ ਆ। ਗੇੜਾ ਕੱਢਿਆ ਤੇ ਬਾਹਰ ਆ ਗਏ। ਕਹਿਣ ਲੱਗਾ, ਰਾਜਨ ਲੱਗ ਗਿਆ ਪਤਾ ਖੁਸ਼ ਰਹਿਣ ਦਾ? ਉਹ ਕਹਿਣ ਲੱਗਾ, ਸਾਧੂ ਜਨੋ, ਬਗੀਚੇ 'ਚ ਤਾਂ ਮੈਂ ਰੋਜ਼ ਹੀ ਘੁੰਮਦਾ, ਇਹ ਤਾਂ ਮੈਂ ਪਹਿਲੇ ਦੇਖ ਲੈਂਦਾ ਵੀ ਜੇ ਮੈਨੂੰ ਪਤਾ ਹੁੰਦਾ, ਮੈਨੂੰ ਤਾਂ ਕੋਈ ਸਮਝ ਨਹੀਂ ਆਈ। ਉਹ ਕਹਿਣ ਲੱਗੇ, ਸਾਰੇ ਬੂਟੇ ਬੋਲ ਕੇ ਦੱਸ ਰਹੇ ਸਨ, ਤੈਨੂੰ ਸਮਝ ਨਹੀਂ ਆਈ? ਕਹਿਣ ਲੱਗਿਆ, ਜੀ ਮੈਨੂੰ ਤੇ ਸਮਝ ਨਹੀਂ ਆਈ, ਤੁਸੀਂ ਦੱਸੋ। ਕਹਿਣ ਲੱਗੇ, ਜਿਹੜੇ ਬੂਟੇ ਤੇ ਦੋ ਫੁੱਲ ਖਿੜੇ ਸੀ ਉਹ ਵੀ ਖੁਸ਼ ਸੀ, ਟਹਿਕ ਰਿਹਾ ਸੀ ਨਾ। ਜਿਹੜੇ ਬੂਟੇ ਤੇ ਚਾਰ ਫੁੱਲ ਖਿੜੇ ਸੀ ਉਹ ਵੀ ਟਹਿਕ ਰਿਹਾ ਸੀ। ਜਿਹਦੇ ਤੇ ਦਸ ਫੁੱਲ ਖਿੜੇ ਸੀ ਉਹ ਵੀ ਖੁਸ਼ ਸੀ। ਨਾ ਤੇ ਦੋ ਫੁੱਲਾਂ ਵਾਲਾ ਉਦਾਸ ਸੀ ਵੀ ਮੇਰੇ ਕੋਲ ਫੁੱਲ ਘੱਟ ਨੇ, ਨਾ ਚਾਰ ਫੁੱਲਾਂ ਵਾਲਾ ਸੀ ਵੀ ਮੇਰੇ ਕੋਲ ਦਸ ਫੁੱਲਾਂ ਜਿੰਨੇ ਹੈ ਨਹੀਂ, ਤੇ ਨਾ ਦਸਾਂ ਵਾਲੇ ਨੂੰ ਕੋਈ ਮਾਣ ਸੀ ਵੀ ਮੇਰੇ ਕੋਲ ਤਾਂ ਸਭ ਤੋਂ ਜ਼ਿਆਦਾ ਹੈ। ਰਾਜਨ, ਅਸੀਂ ਦੁਖੀ ਕਿਉਂ ਹੈ? ਉਹਨਾਂ ਆਪਣੇ ਦੁੱਖ ਤੋਂ ਦੁਖੀ ਨਹੀਂ ਜਿੰਨਾ ਦੂਸਰੇ ਦੇ ਸੁੱਖ ਤੋਂ ਦੁਖੀ ਹੈ। ਅਸੀਂ ਕਹਿੰਦੇ ਸਾਡੇ ਕੋਲ ਇੱਕ ਗੱਡੀ ਹੈ, ਦੂਸਰੇ ਕੋਲ ਦੋ ਕਿਉਂ ਨੇ?
ਫਲਾਨੇ ਬੰਦੇ ਨੂੰ ਇੰਨੀ, ਅੱਜ ਤਾਂ ਸਾਡੇ ਕੋਲੇ ਨਾ ਛੋਟੀਆਂ ਛੋਟੀਆਂ ਗੱਲਾਂ, ਇਹਨੂੰ ਇੰਨੀ ਤਨਖਾਹ ਮਿਲਦੀ ਹੈ, ਮੈਨੂੰ ਕਿਉਂ ਨਹੀਂ ਮਿਲਦੀ? ਇਹਦੇ ਕੋਲੇ ਆਹ ਸੁੱਖ ਦਾ ਸਾਧਨ ਹੈ, ਮੇਰੇ ਕੋਲ ਕਿਉਂ ਨਹੀਂ? ਉਹਦੇ ਕੋਲੇ ਦੋ ਕੋਠੀਆਂ, ਮੇਰੇ ਕੋਲ ਇੱਕ ਹੈ। ਤੂੰ ਪਹਿਲਾਂ ਉਹਨਾਂ ਨੂੰ ਤਾਂ ਦੇਖ ਜਿਹੜੇ ਸੜਕਾਂ 'ਤੇ ਬੈਠੇ ਨਾ, ਜਿਨ੍ਹਾਂ ਦੇ ਕੋਲੇ ਨਾ ਰਹਿਣ ਨੂੰ ਮਕਾਨ ਆ, ਨਾ ਖਾਣ ਨੂੰ ਕੁਛ ਭੋਜਨ ਹੈ, ਉਹਨਾਂ ਨੂੰ ਉਹਨਾਂ ਨੂੰ ਦੇਖ, ਉਹਨਾਂ ਨੂੰ ਦੇਖ ਕੇ ਅਰਦਾਸ ਕਰਿਆ ਕਰ, ਸੱਚੇ ਪਾਤਸ਼ਾਹ ਤੂੰ ਕਿੰਨੀ ਕਿਰਪਾ ਕੀਤੀ ਕੀਤੀ ਹੈ, ਮੈਨੂੰ ਘਰ ਦਿੱਤਾ ਹੈ, ਆਹ ਸਾਨੂੰ ਏਸੀਆਂ ਥੱਲੇ ਬੈਠਣ ਦਾ ਆਰਾਮ ਦਿੱਤਾ। ਸਾਰਾ ਸਾਰਾ ਦਿਨ ਨਾ ਮਜ਼ਦੂਰਾਂ ਦੇ ਲੋਕ ਸਿਰ 'ਤੇ ਬੱਠਲ ਢਵਾਉਂਦੇ ਨੇ ਅਤੇ ਆਥਣੇ ਜਾ ਕੇ ਉਮੀਦ ਨਹੀਂ ਹੁੰਦੀ ਵੀ ਪੈਸੇ ਮਿਲ ਜਾਣਗੇ। ਇੱਥੇ ਸਤਿਕਾਰ ਮਿਲਦਾ ਹੈ, ਗੱਦਿਆਂ 'ਤੇ ਬੈਠੇ ਆ, ਏਸੀ ਚੱਲਦੇ ਨੇ। ਇਹ ਸਤਿਗੁਰੂ ਜੀ ਦੀਆਂ ਦਿੱਤੀਆਂ ਬਖਸ਼ਿਸ਼ਾਂ। ਧੰਨਵਾਦ ਕਰਿਆ ਕਰੋ ਪਾਤਸ਼ਾਹ ਜੀ ਦਾ। ਪਾਤਸ਼ਾਹ ਕਿਰਪਾ ਕਰੋ, ਸਾਰਾ ਕੁਛ ਤੁਸੀਂ ਦੇਤਾ, ਇੱਕ ਹੋਰ ਕਿਰਪਾ ਕਰ ਦਿਓ, ਸਾਡੀ ਝੋਲੀ 'ਚ ਨਾ ਨਾਮ ਦੀ ਦਾਤ ਪਾ ਦਿਓ। ਅਤੇ ਸਤਿਗੁਰੂ ਸਿੱਖ ਨੂੰ, ਸੁਖਮਨੀ ਸਾਹਿਬ 'ਚ ਕਹਿੰਦੇ ਨੇ ਸਤਿਗੁਰੂ ਜੀ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਮੰਗ ਭਾਵੇਂ ਕੁਛ ਵੀ, ਬਾਕੀ ਤਾਂ ਜਿਹੜਾ ਦੁਨਿਆਵੀ ਪਦਾਰਥ ਉਹ 'ਤੇ ਮਿਲਣੇ ਆ। ਸਤਿਗੁਰੂ ਸਿੱਖ ਨੂੰ ਤਰੁੱਠਦੇ ਆ ਨਾ ਜਦੋਂ, ਉਹਦੀ ਝੋਲੀ 'ਚ ਨਾਮ ਦੀ ਦਾਤ ਪਾਉਂਦੇ। ਮੈਨੂੰ ਇੱਕ ਸੱਜਣ ਮਿਲਿਆ, ਉਹ ਸਬਜ਼ੀਆਂ ਦਾ ਕੰਮ ਕਰਦਾ, ਸਬਜ਼ੀਆਂ ਬੀਜਦਾ। ਅਤੇ ਇੱਕ ਦਿਨ ਕੋਈ ਮਹਾਂਪੁਰਸ਼ ਆ ਕੇ ਤੇ ਉਹ ਕਹਿਣ ਲੱਗੇ ਵੀ ਭਾਈ ਹੁਣ ਤੁਸੀਂ ਕਥਾ ਸੁਣਦੇ ਹੋ, ਕਈ ਦਿਨ ਹੋ ਗਏ ਦੀਵਾਨ ਲੱਗਿਆ ਨੂੰ, ਹੁਣ ਤੁਸੀਂ ਐਂ ਕਰੋ ਵੀ ਇੱਕ ਇੱਕ ਔਗਣ ਆਪਾਂ ਛੱਡ ਦੇਣਾ ਅਤੇ ਪ੍ਰਣ ਕਰੋ ਵੀ ਔਗਣ ਦੁਬਾਰਾ ਨਹੀਂ ਕਰਨਾ। ਕੋਈ ਆਇਆ ਕਹਿੰਦਾ ਜੀ ਮੈਂ ਨਸ਼ਾ ਕਰਦਾ ਸੀ, ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ। ਦੂਸਰਾ ਆਇਆ, ਉਹ ਕਹਿਣ ਲੱਗੇ ਜੀ ਮੈਂ ਚੋਰੀ ਕਰਦਾ ਸੀ, ਮੈਂ ਹੁਣ ਚੋਰੀ ਕਰਨੀ ਛੱਡ ਦੂੰਗਾ। ਤੀਸਰਾ ਆਇਆ, ਕਹਿਣ ਲੱਗੇ ਜੀ ਮੈਂ ਚੁਗਲੀ ਕਰਦਾ ਸੀ, ਮੈਂ ਚੁਗਲੀ ਛੱਡ ਦਿੱਤੀ। ਤੁਸੀਂ ਨਾ ਸਤਿਗੁਰੂ ਜੀ ਦੇ ਕੋਲੇ ਆ ਕੇ ਸੱਚ ਕਹਿ ਦਿਓ ਤੇ ਸਤਿਗੁਰੂ ਗੁਨਾਹ ਬਖਸ਼ ਦਿੰਦੇ। ਇੱਥੇ ਆ ਕੇ ਤਾਂ ਬਾਹਰਲੇ ਗੁਨਾਹ ਇੱਥੇ ਆ ਕੇ ਬਖਸ਼ੇ ਜਾਣਗੇ, ਜੇ ਇੱਥੇ ਕੋਈ ਗੁਨਾਹ ਕਰ ਲਿਆ ਬਾਹਰ ਨਹੀਂ ਬਖਸ਼ਿਆ ਜਾਣਾ। ਇੱਕ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਖੜ੍ਹਾ ਹੋ ਗਿਆ, ਦੋਨੋਂ ਹੱਥ ਜੋੜੇ, ਕਹਿਣ ਲੱਗਾ ਜੀ ਮੈਂ ਵੀ ਇੱਕ ਗੁਨਾਹ ਮਾਫ ਕਰਵਾਉਣਾ ਹੈ। ਉਹ ਮਹਾਂਪੁਰਸ਼ ਕਹਿਣ ਲੱਗੇ, ਪਿਆਰਿਆ ਤੂੰ ਕੋਈ ਨਸ਼ਾ ਨਹੀਂ ਕਰਦਾ, ਤੂੰ ਗੁਰਦੁਆਰਾ ਸਾਹਿਬ 'ਚ ਰਹਿੰਦਾ ਹੈ, ਤੂੰ ਸਾਰਾ ਦਿਨ ਸੇਵਾ ਕਰਦਾ ਹੈ, ਅਤੇ ਤੂੰ ਫਿਰ ਕਿਹੜਾ ਗੁਨਾਹ ਮਾਫ ਕਰਾਉਣਾ? ਉਹ ਸਬਜ਼ੀ ਦਾ ਕੰਮ ਕਰਦਾ ਸੀ, ਸਬਜ਼ੀ ਬੀਜਦਾ ਸੀ। ਉਹ ਕਹਿਣ ਲੱਗਾ ਮਹਾਂਪੁਰਸ਼ੋ ਮੈਂ ਬਹੁਤ ਵੱਡਾ ਗੁਨਾਹ ਕਰਦਾ ਸੀ, ਮੈਂ ਨਸ਼ਾ ਨਹੀਂ ਕਰਦਾ, ਮੈਂ ਕੋਈ ਚੋਰੀ ਨਹੀਂ ਕਰਦਾ, ਮੈਂ ਕੋਈ ਬੇਈਮਾਨੀ ਨਹੀਂ ਕਰਦਾ। ਉਹ ਕਹਿਣ ਲੱਗੇ ਫਿਰ ਕੀ ਗੁਨਾਹ ਕਰਦਾ ਸੀ? ਕਹਿਣ ਲੱਗਾ ਜੀ ਮੈਂ ਨਾ ਹਰ ਰੋਜ਼ ਜਿਹੜੇ ਛੋਟੇ ਛੋਟੇ ਕੱਦੂ ਲੱਗੇ ਹੁੰਦੇ ਉਹਨਾਂ ਦੇ ਟੀਕੇ ਲਾ ਕੇ ਉਹਨਾਂ ਦੇ ਵੱਡੇ ਕੱਦੂ ਬਣਾ ਕੇ ਵੇਚ ਦਿੰਦਾ ਸੀ ਲੋਕਾਂ ਨੂੰ। ਜਿਹੜੇ ਸਾਹਮਣੇ ਬੰਦੇ ਬੈਠੇ ਸੀ ਉਹਨਾਂ ਨੇ ਮੂੰਹਾਂ 'ਚ ਉਂਗਲਾਂ ਲੈ ਲਈਆਂ, ਕੈਮੀਕਲ ਦੇ ਟੀਕੇ ਲਾ ਲਾ ਕੇ ਸਾਨੂੰ ਇਹ ਵੇਚਦਾ ਰਿਹਾ। ਉਹ ਮਹਾਂਪੁਰਸ਼ ਕਹਿਣ ਲੱਗੇ ਨਹੀਂ, ਇਹਨੂੰ ਕੁਛ ਨਹੀਂ ਕਹਿਣਾ, ਇਹਦੇ ਗੁਨਾਹ ਮਾਫ ਹੋ ਗਏ, ਇਹਨੇ ਆਪਣਾ ਗੁਨਾਹ ਸਤਿਗੁਰੂ ਜੀ ਦੇ ਚਰਨਾਂ 'ਚ ਆ ਕੇ ਪ੍ਰਵਾਨ ਕਰ ਲਿਆ ਕਿ ਮਹਾਂਪੁਰਸ਼ੋ ਮੈਂ ਸਬਜ਼ੀ ਜਿਹੜੀ ਵੇਚਦਾ ਰਿਹਾ ਨਾ, ਕੈਮੀਕਲ ਦੇ ਟੀਕੇ ਲਾ ਲਾ ਕੇ ਲੋਕਾਂ ਨੂੰ ਵੇਚਦਾ ਰਿਹਾ, ਇਹਨੇ ਗੁਨਾਹ ਗੁਰੂ ਸਾਹਿਬ ਦੇ ਕੋਲੇ ਆ ਕੇ ਮੰਨ ਲਿਆ ਅਤੇ ਸਤਿਗੁਰੂ ਨੇ ਇਹਨੂੰ ਮਾਫ ਕਰਤਾ। ਹੁਣ ਸੰਗਤ ਵੀ ਇਹਨੂੰ ਮਾਫ ਕਰ ਦੇਵੇ, ਇਹਦਾ ਗੁਨਾਹ ਨਾ ਚਿਤਾਰੇ ਦੁਬਾਰੇ, ਇਹਨੂੰ ਮਾਫ ਕਰ ਦਿਓ, ਕਿਉਂਕਿ ਜਦੋਂ ਸਤਿਗੁਰੂ ਨੇ ਮਾਫ ਕਰ ਦਿੱਤਾ।
ਇੱਥੇ ਆ ਕੇ ਸਾਡੇ ਗੁਨਾਹ ਮਾਫ ਹੁੰਦੇ ਨੇ। ਹਾਂ, ਇੱਕ ਗੱਲ ਜ਼ਰੂਰ ਹੈ, ਮੈਨੂੰ ਇੱਕ ਸੱਜਣ ਮਿਲਿਆ ਸੀ, ਉਹਨੇ ਇੱਕ ਗੱਲ ਕੀਤੀ। ਉਹ ਕਹਿਣ ਲੱਗਾ ਜੀ ਮੈਨੂੰ ਨਾ ਗੁਰਦੁਆਰੇ ਕੱਢਤਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਇਸ ਗੁਰਦੁਆਰੇ ਨਹੀਂ ਕਿਸੇ ਹੋਰ ਗੁਰਦੁਆਰੇ ਜਾ ਕੇ ਡਿਊਟੀ ਕਰਨੀ, ਕਿਤੇ ਵੀ ਕਰ ਸਕਦੇ। ਕਹਿਣ ਲੱਗਾ ਜੀ ਮੈਂ ਨਾ ਹੁਣ ਅਰਦਾਸ ਕਰਦਾ ਰੋਜ਼, ਜਿਨ੍ਹਾਂ ਨੇ ਮੈਨੂੰ ਗੁਰਦੁਆਰੇ ਕੱਢਿਆ ਉਹਨਾਂ ਦਾ ਕੱਖ ਨਾ ਰਹੇ। ਮੈਂ ਨਿਤਨੇਮ ਕਰਕੇ ਨਾ ਇੱਕ ਪਾਠ ਹੋਰ ਕਰਦਾ ਅਤੇ ਫਿਰ ਮੈਂ ਅਰਦਾਸ ਕਰਦਾ, ਮੈਂ ਰੋਜ਼ ਕਹਿੰਦਾ ਵੀ ਉਹਨਾਂ ਦਾ ਕੱਖ ਨਾ ਰਵੇ ਜਿਨ੍ਹਾਂ ਨੇ ਮੈਨੂੰ ਗੁਰਦੁਆਰੇ ਕੱਢਿਆ। ਮੈਂ ਕਿਹਾ ਵੀ ਇਹ ਗੱਲ ਨਹੀਂ। ਫਿਰ ਕਹਿੰਦਾ ਜੀ ਉਹ ਤਾਂ ਚੜ੍ਹਦੀ ਕਲਾ 'ਚ ਜਾ ਰਹੇ ਹੈ ਅਤੇ ਮੇਰਾ ਦਿਨੋਂ ਦਿਨ ਮੈਨੂੰ ਜਿਹੜਾ ਪਾਠਾਂ 'ਚ ਲਾਉਂਦੇ ਸੀ ਲੋਕਾਂ ਨੇ ਉਹ ਵੀ ਬੰਦ ਕਰਤਾ। ਮੈਂ ਤਾਂ ਕਹਿੰਦਾ ਸੀ ਇਹਨਾਂ ਨੂੰ ਇਹਨਾਂ ਦਾ ਕੱਖ ਨਾ ਰਵੇ, ਤਾਂ ਉਹ ਤਾਂ ਚੜ੍ਹਦੀ ਕਲਾ 'ਚ ਜਾ ਰਹੇ ਹੈ। ਅਤੇ ਜਿਨ੍ਹਾਂ ਨੂੰ ਮੈਂ ਮੈਂ ਜਿਹੜਾ ਅਰਦਾਸ ਕਰਦਾ ਸੀ, ਅਤੇ ਤੁਸੀਂ ਰੋਜ਼ ਕਹਿੰਦੇ ਹੋ ਵੀ ਬਿਰਥੀ ਕਦੇ ਨਾ ਜਾਵੇ ਜਨ ਕੀ ਅਰਦਾਸ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਬਾਣੀ 'ਚ ਤੁਸੀਂ ਕਹਿੰਦੇ ਹੋ ਪੜ੍ਹ ਕੇ, ਅਤੇ ਹੁਣ ਤੁਸੀਂ ਦੱਸੋ ਵੀ ਮੈਂ ਰੋਜ਼ ਅਰਦਾਸ ਕਰਦਾ, ਮੇਰੀ ਕਿਉਂ ਨਹੀਂ ਸੁਣੀ ਜਾਂਦੀ? ਬੜੀ ਹੈਰਾਨਗੀ ਹੋਈ। ਮੈਂ ਕਿਹਾ ਸੱਜਣਾ ਅਰਦਾਸ ਕਰਦਾ? ਕਹਿੰਦਾ ਮੈਂ ਕਿਹਾ ਮਨ ਕਰਕੇ ਨਹੀਂ ਕਰਦਾ। ਕਹਿੰਦਾ ਜੀ ਮਨ ਕਰਕੇ ਕਰਦਾ, ਮੈਂ ਤਾਂ ਕਈ ਵਾਰੀ ਕਹਿੰਦਾ ਵੀ ਉਹਨਾਂ ਦਾ ਨੁਕਸਾਨ ਹੋਵੇ ਜਿਨ੍ਹਾਂ ਨੇ ਮੈਨੂੰ ਕੱਢਿਆ। ਮੈਂ ਕਿਹਾ ਫਿਰ ਇੱਕ ਗੱਲ ਤੂੰ ਮਗਰੋਂ ਹੋਰ ਵੀ ਕਹਿੰਦਾ। ਕਹਿੰਦਾ ਕੀ? ਮੈਂ ਕਿਹਾ ਲਾਸਟ ਵਿੱਚ ਕਹਿੰਦਾ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਅਤੇ ਸਰਬੱਤ ਦੇ ਭਲੇ ਵਿੱਚ ਉਹ ਵੀ ਆ ਗਈ। ਫਿਰ ਉਹਨਾਂ ਦਾ ਨੁਕਸਾਨ ਕਿਵੇਂ ਹੋ ਸਕਦਾ? ਨਾਲ ਤਾਂ ਤੂੰ ਭਲਾ ਮੰਗੀ ਜਾਂਦਾ ਅਤੇ ਨਾਲ ਤੂੰ ਗੁਰੂ ਸਾਹਿਬ ਕੋਲ ਤੇ ਤੂੰ ਇਹ ਕਹਿ ਸੱਚੇ ਪਾਤਸ਼ਾਹ ਸਾਰਿਆਂ ਦਾ ਭਲਾ ਕਰ। ਜਦੋਂ ਤੂੰ ਸਾਰਿਆਂ ਦਾ ਭਲਾ ਮੰਗੇਗਾ ਤੇਰਾ ਭਲਾ ਪਹਿਲਾਂ ਹੋਊਗਾ। ਜਿਹੜੇ ਬੰਦਿਆਂ ਨੇ ਤੈਨੂੰ ਕੱਢਿਆ ਨਾ, ਤੈਨੂੰ ਘਰੋਂ ਲੈ ਕੇ ਆਉਣਗੇ। ਅੱਜ ਮੇਰੇ ਕੋਲੇ ਸਬੂਤ ਹੈ, ਉਸ ਬੰਦੇ ਨੂੰ ਉਹਨਾਂ ਨੇ ਘਰੋਂ ਜਾ ਕੇ ਕਿਹਾ ਭਾਈ ਸਾਹਿਬ ਜੀ ਸਾਡੀ ਗਲਤੀ ਸੀ, ਆ ਤੁਸ ਤੇਰੀ ਲੋੜ ਹੈ, ਤੂੰ ਸੇਵਾ ਕਰ। ਜਦੋਂ ਕਹਿਣ ਲੱਗ ਪਿਆ ਨਾ ਪਾਤਸ਼ਾਹ ਕਿਰਪਾ ਕਰਿਓ ਸਾਰਿਆਂ ਦਾ ਭਲਾ ਕਰੋ, ਨਿਤਨੇਮ ਕਰਕੇ ਉਹ ਕਹਿੰਦਾ ਮੈਂ ਰੋਜ਼ ਕਹਿੰਦਾ, ਅਤੇ ਮੈਨੂੰ ਕਹਿੰਦਾ ਘਰੋਂ ਬੁਲਾ ਕੇ ਲਿਆਏ ਤੂੰ। ਔਰ ਉਦੋਂ ਤਨਖਾਹ ਵੀ ਵੱਧ ਦਿੱਤੀ, ਉਹਨੂੰ ਸਤਿਕਾਰ ਵੀ ਵੱਧ ਦਿੱਤਾ। ਉਹ ਕਹਿਣ ਲੱਗੇ ਆ ਜਾ, ਕਿਉਂਕਿ ਗੁਰੂ ਸਾਹਿਬ ਕਦੇ ਨਹੀਂ ਕਹਿੰਦੇ ਵੀ ਸਿੱਖਾ ਤੂੰ ਕਿਸੇ ਦਾ ਬੁਰਾ ਮੰਗ, ਤੂੰ ਸਰਬੱਤ ਦਾ ਭਲਾ ਮੰਗ। ਜਦੋਂ ਤੂੰ ਤੂੰ ਲੋਕ ਕਿਸੇ ਦਾ ਭਲਾ ਮੰਗੇ। ਸਾਡੇ ਘਰ ਇੱਕ ਸਾਧੂ ਆਉਂਦਾ ਹੁੰਦਾ ਸੀ, ਉਹ ਮੇਰੇ ਬਾਪੂ ਜੀ ਨਾਲ ਬੜਾ ਪਿਆਰ ਸੀ, ਉਹਨੂੰ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਤੂੰ ਕਿਸੇ ਦਾ ਭਲਾ ਸੋਚੇਂਗਾ ਤੇਰਾ ਭਲਾ ਪਹਿਲਾਂ ਹੋਊਗਾ, ਜਿੱਦਾਂ ਤੂੰ ਕਿਸੇ ਦਾ ਬੁਰਾ ਸੋਚ ਲਏਗਾ ਨਾ ਤੇਰਾ ਬੁਰਾ ਪਹਿਲਾਂ ਹੋਊਗਾ। ਇਸ ਕਰਕੇ ਆਪਾਂ ਸਰਬੱਤ ਦਾ ਭਲਾ ਮੰਗਣ ਵਾਲਾ ਗੁਰਸਿੱਖ ਤੇ ਹੈ ਹੀ ਸਰਬੱਤ ਦਾ ਭਲਾ ਮੰਗਣ ਵਾਲਾ। ਮੰਗੀ ਚਲੋ, ਕਰੀ ਚਲੋ ਅਰਦਾਸ, ਤੁਹਾਡਾ ਜਿਹੜਾ ਭਲਾ ਹੈ ਉਹ ਗੁਰੂ ਸਾਹਿਬ ਨੇ ਕਰਨਾ ਹੈ। ਅਤੇ ਕਦੇ ਵੀ ਗੁਰੂ ਘਰ 'ਚ ਆ ਕੇ ਨਾ ਗੱਲਾਂ ਨਾ ਕਰੋ। ਜੇ ਤੁਸੀਂ ਸੰਗਤ 'ਚ ਬੈਠੇ ਹੋ ਤੇ ਉਦੋਂ ਮੋਬਾਇਲ ਵੀ ਬੰਦ ਕਰ ਲਓ ਅਤੇ ਕੋਈ ਗੱਲ ਨਾ ਕਰੋ। ਅਤੇ ਉਦੋਂ ਬੈਠ ਕੇ ਤੁਸੀਂ, ਕਿਉਂਕਿ ਗੁਰੂ ਸਾਹਿਬ ਸਾਨੂੰ ਕੁਛ ਦੱਸ ਰਹੇ ਆ, ਉਹ ਸੁਣ ਲਓ। ਫਿਰ ਵਿਹਲੇ ਟਾਈਮ 'ਚ ਆਪਾਂ ਗੱਲਾਂ ਮਾਰਦੇ ਸਾਰੇ ਦਿਨ। ਆਓ ਅਰਦਾਸ ਕਰੀਏ ਪਾਤਸ਼ਾਹ ਜੀ ਦੇ ਚਰਨਾਂ 'ਚ, ਪਾਤਸ਼ਾਹ ਕਿਰਪਾ ਕਰਿਓ ਅਸੀਂ ਸਰਬੱਤ ਦੇ ਭਲਾ ਮੰਗਣ ਦੇ ਯੋਗ ਹੋ ਜਾਈਏ। ਅਰਦਾਸ ਕਰੀਏ ਸਾਰਿਆਂ ਦਾ ਭਲਾ ਕਰਿਓ ਅਤੇ ਸਾਡਾ ਭਲਾ ਤਾਂ ਵਿੱਚ ਹੀ ਹੋ ਜਾਣਾ ਹੈ। ਸਤਿਗੁਰੂ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਸਿਰ 'ਤੇ ਰੱਖਣ, ਚੜ੍ਹਦੀਆਂ ਕਲਾ ਦਾ ਜੀਵਨ ਬਖਸ਼ਿਸ਼ ਕਰਨ।
ਖੁਸ਼ੀਆਂ ਬਖਸ਼ਣ, ਕਿਉਂਕਿ ਸਤਿਗੁਰੂ ਜੀ ਨੇ ਸਾਨੂੰ ਇੰਨੇ ਸੁੱਖ ਦਿੱਤੇ ਆ ਜਿਹੜੇ ਅਸੀਂ ਗਿਣਤੀ ਨਹੀਂ ਕਰ ਸਕਦੇ। ਤੇ ਸਤਿਗੁਰੂ ਅੱਗੇ ਵਾਸਤੇ ਸਾਡੇ ਸਿਰ ਤੇ ਮਿਹਰ ਹੱਥ ਰੱਖਣ। ਮੈਂ ਤਾਂ ਕਈ ਵਾਰ ਸੋਚਦਾ ਹੁੰਦਾ ਵੀ ਪਤਾ ਨਹੀਂ ਪਿਛਲੇ ਜਨਮ 'ਚ ਕੋਈ ਚੰਗਾ ਕਰਮ ਕੀਤਾ ਹੋਊਗਾ ਜਿਹੜਾ ਸਤਿਗੁਰੂ ਨੇ ਆਪਣੀ ਗੋਦ ਵਿੱਚ ਬਿਠਾਇਆ। ਜਿੱਥੇ ਲੋਕ ਪੱਖੇ ਨੂੰ ਵੀ ਤਰਸਦੇ ਆ, ਏਸੀ ਸਾਡੇ ਤੇ ਚੱਲ ਰਹੇ ਨੇ, ਦਸ ਦਸ ਏਸੀ ਆ ਜਿਹੜੇ ਅਸੀਂ ਚਲਾ ਕੇ ਆਰਾਮ ਨਾਲ ਬਹਿ ਜਾਂਦੇ ਹਾਂ। ਫਿਰ ਪੱਖੇ ਸਾਡੇ ਵਾਸਤੇ ਲੱਗੇ ਆ, ਖਾਣੇ ਸਾਡੇ ਵਾਸਤੇ। ਲੋਕ ਘਰਾਂ 'ਚ ਬੁਲਾ ਕੇ ਕਹਿੰਦੇ ਭਾਈ ਸਾਹਿਬ ਜੀ ਲੰਗਰ ਛਕੋ, ਸਤਿਕਾਰ ਦਿੰਦੇ ਆ, ਬੁਲਾਉਂਦੇ ਆ, ਬਸਤਰ ਦਿੰਦਾ, ਕੋਈ ਕੁਛ ਦਿੰਦਾ। ਇਹ ਕੋਈ ਸਾਡੇ ਪਿਛਲੇ ਜਨਮ ਦੇ ਕੀਤੇ ਹੋਏ ਚੰਗੇ ਕੰਮ ਹਨ। ਸਤਿਗੁਰੂ ਨੇ ਸਾਡੀ ਬਾਂਹ ਫੜੀ ਹੈ ਤੇ ਸਤਿਗੁਰੂ ਜੀ ਕਿਰਪਾ ਕਰਿਓ, ਸਾਡੀ ਬਾਂਹ ਇਸੇ ਤਰ੍ਹਾਂ ਫੜੀ ਰੱਖਿਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।